ਨਮਸਕਾਰ, ਤੁਸੀਂ ਦੇਖ ਰਹੇ ਹੋ K S motivation, ਮੈਂ ਤੁਹਾਡਾ ਆਪਣਾ ਕਮਲਜੀਤ ਸ਼ਰਮਾ। ਦੋਸਤੋ, ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਮੈਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ। ਉਮੀਦ ਕਰਦਾ ਕਿ ਤੁਹਾਡੇ ਬਹੁਤ ਕੰਮ ਆਏਗੀ। ਮੇਰਾ ਅੱਜ ਦੀ ਵੀਡੀਓ ਦਾ ਟੌਪਿਕ ਹੈ ਕਿ ਬਹਾਨੇਬਾਜ਼ੀ ਦਾ ਇਲਾਜ ਕਰਵਾਓ। ਇਹ ਇੱਕ ਅਸਫਲਤਾ ਦੀ ਬਿਮਾਰੀ ਹੈ, ਕਿਉਂਕਿ ਸਫਲਤਾ ਦਾ ਸੰਬੰਧ ਲੋਕਾਂ ਨਾਲ ਹੈ। ਇਹਦੇ ਲਈ ਸਫਲ ਹੋਣ ਲਈ ਇਹ ਜ਼ਰੂਰੀ ਹੈ ਕਿ ਤੁਸੀਂ ਲੋਕਾਂ ਨੂੰ ਚੰਗੀ ਤਰ੍ਹਾਂ ਸਮਝ ਲਓ। ਜੇ ਤੁਸੀਂ ਲੋਕਾਂ ਨੂੰ ਧਿਆਨ ਨਾਲ ਦੇਖੋਗੇ ਤਾਂ ਤੁਸੀਂ ਉਹਨਾਂ ਤੋਂ ਇਹ ਸਿੱਖ ਸਕਦੇ ਹੋ ਕਿ ਜ਼ਿੰਦਗੀ ਵਿੱਚ ਕਿਵੇਂ ਸਫਲ ਹੋਇਆ ਜਾ ਸਕਦਾ ਹੈ, ਤੇ ਇਹ ਸਿੱਖਣ ਤੋਂ ਬਾਅਦ ਤੁਸੀਂ ਇਸ ਨੂੰ ਆਪਣੇ ਜੀਵਨ ਵਿੱਚ ਵੀ ਉਤਾਰ ਸਕਦੇ ਹੋ। ਹੁਣ ਤੁਸੀਂ ਬਿਨਾਂ ਦੇਰ ਕੀਤੇ ਮੇਰੀ ਇਸ ਵੀਡੀਓ ਵੱਲ ਗੌਰ ਕਰੋ। ਲੋਕਾਂ ਦਾ ਅਧਿਐਨ ਗਹਿਰਾਈ ਨਾਲ ਕਰੋ, ਲੋਕਾਂ ਨੂੰ ਪੜ੍ਹਨਾ ਸਿੱਖੋ, ਤੇ ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਅਸਫਲ ਲੋਕਾਂ ਦੇ ਦਿਮਾਗ ਨੂੰ ਇੱਕ ਭਿਅੰਕਰ ਬਿਮਾਰੀ ਲੱਗੀ ਹੋਈ ਹੁੰਦੀ ਹੈ। ਅਸੀਂ ਇਹਨੂੰ ਅਪੈਂਡੀਸਾਈਟਸ ਦੀ ਤਰਜ਼ ਤੇ ਬਹਾਨੇਬਾਜ਼ੀ ਦਾ ਨਾਂ ਦਿੰਦੇ ਹਾਂ। ਇਹ ਅਸਫਲ ਵਿਅਕਤੀ ਵਿੱਚ ਇਹ ਬਿਮਾਰੀ ਬਹੁਤ ਵਿਕਸਿਤ ਅਵਸਥਾ ਵਿੱਚ ਪਾਈ ਜਾਂਦੀ ਹੈ ਤੇ ਜ਼ਿਆਦਾਤਰ ਆਮ ਆਦਮੀਆਂ ਵਿੱਚ ਇਹ ਬਿਮਾਰੀ ਥੋੜ੍ਹੀ ਬਹੁਤੀ ਤਾਂ ਹੁੰਦੀ ਹੈ। ਤੁਸੀਂ ਪਾਓਗੇ ਕਿ ਬਹਾਨੇਬਾਜ਼ੀ ਦੀ ਬਿਮਾਰੀ ਸਫਲ ਤੇ ਅਸਫਲ ਲੋਕਾਂ ਦੇ ਵਿੱਚ ਸਭ ਤੋਂ ਵੱਧ ਅੰਤਰ ਨਾਲ ਹੁੰਦੀ ਹੈ। ਸਫਲਤਾ ਦੀ ਪੌੜੀ ਤੇ ਬਿਨਾਂ ਰੁਕੇ ਚੜ੍ਹਨ ਵਾਲਾ ਵਿਅਕਤੀ ਬਹਾਨੇਬਾਜ਼ੀ ਦਾ ਰੋਗੀ ਨਹੀਂ ਹੁੰਦਾ, ਜਦੋਂ ਕਿ ਅਸਫਲਤਾ ਦੀ ਢਲਾਣ ਤੇ ਲਗਾਤਾਰ ਫਿਸਲਣ ਵਾਲਾ ਬੰਦਾ ਬਹਾਨੇਬਾਜ਼ੀ ਤੋਂ ਗੰਭੀਰ ਰੂਪ ਨਾਲ ਪੀੜਿਤ ਹੁੰਦਾ ਹੈ। ਆਪਣੇ ਚੌਗਿਰਦੇ ਦੇ ਲੋਕਾਂ ਨੂੰ ਦੇਖਣ ਨਾਲ ਤੁਸੀਂ ਦੇਖੋਗੇ ਕਿ ਜਿਹੜਾ ਵਿਅਕਤੀ ਜਿੰਨਾ ਸਫਲ ਹੁੰਦਾ, ਉਹ ਦੋਸਤੋ ਓਨੇ ਹੀ ਘੱਟ ਬਹਾਨੇ ਲਾਉਂਦਾ। ਪਰ ਜਿਹੜਾ ਬੰਦਾ ਕਿਤੇ ਪਹੁੰਚ ਨਹੀਂ ਸਕਦਾ, ਉਹਦੇ ਕੋਲ ਪਹੁੰਚਣ ਦੀ ਕੋਈ ਯੋਜਨਾ ਵੀ ਨਹੀਂ ਹੁੰਦੀ ਤੇ ਉਹਦੇ ਕੋਲ ਢੇਰ ਸਾਰੇ ਬਹਾਨੇ ਹੁੰਦੇ ਆ। ਅਸਫਲ ਲੋਕ ਤੁਰੰਤ ਹੀ ਦੱਸ ਦੇਣਗੇ ਕਿ ਉਹਨਾਂ ਨੂੰ ਫਲਾਨਾ ਕੰਮ ਕਿਉਂ ਨਹੀਂ ਕੀਤਾ ਜਾ ਸਕਦਾ, ਕਿ ਉਹ ਕਿਉਂ ਨਹੀਂ ਕਰਦੇ, ਕਿ ਉਹ ਇਹਨੂੰ ਕਿਉਂ ਨਹੀਂ ਕਰ ਸਕਦੇ, ਇਹ ਕਿ ਉਹ ਅਸਫਲ ਕਿਉਂ ਨੇ। ਐਦਾਂ ਦੇ ਕਈ ਬਹਾਨੇ ਤੁਹਾਨੂੰ ਦੱਸ ਦੇਣਗੇ।
ਸਫਲ ਲੋਕਾਂ ਦੀ ਜ਼ਿੰਦਗੀ ਬਾਰੇ ਜਦੋਂ ਤੁਸੀਂ ਅਧਿਐਨ ਕਰੋਗੇ ਤੇ ਤੁਸੀਂ ਉਹਨਾਂ ਸਾਰਿਆਂ ਦੇ ਵਿੱਚ ਇਹ ਗੱਲ ਜ਼ਰੂਰ ਦੇਖੋਗੇ ਕਿ ਅਸਫਲ ਲੋਕ ਜਿਹੜੇ ਬਹਾਨੇ ਬਣਾਉਂਦੇ ਆ, ਸਫਲ ਆਦਮੀ ਉਹੀ ਬਹਾਨੇ ਬਣਾ ਸਕਦੇ ਨੇ, ਪਰ ਉਹ ਕਦੇ ਵੀ ਇਹੋ ਜਿਹੇ ਬਹਾਨੇ ਨਹੀਂ ਬਣਾਉਂਦੇ। ਮੈਂ ਜਿੰਨੇ ਵੀ ਬੇਹੱਦ ਸਫਲ ਬਿਜ਼ਨਸਮੈਨਾਂ, ਮਿਲਟਰੀ ਅਫਸਰਾਂ, ਸੇਲਜ਼ਮੈਨਾਂ, ਪ੍ਰੋਫੈਸ਼ਨਲ ਵਿਅਕਤੀਆਂ ਜਾਂ ਕਿਸੇ ਵੀ ਖੇਤਰ ਦੇ ਮੋਹਰੀ ਲੋਕਾਂ ਨਾਲ ਮਿਲਿਆ ਜਾਂ ਜਿਨ੍ਹਾਂ ਬਾਰੇ ਮੈਂ ਸੁਣਿਆ, ਉਹਨਾਂ ਦੇ ਸਾਹਮਣੇ ਬਹਾਨਿਆਂ ਦੀ ਕੋਈ ਘਾਟ ਨਹੀਂ ਸੀ। ਰੂਜ਼ਵੇਲਟ ਆਪਣੇ ਬੇਜਾਨ ਪੈਰਾਂ ਦਾ ਬਹਾਨਾ ਬਣਾ ਸਕਦੇ ਸੀ। ਟਰੂਮੈਨ ਸਿੱਖਿਆ ਦੀ ਕਮੀ ਦਾ ਬਹਾਨਾ ਬਣਾ ਸਕਦੇ ਸੀ। ਕੈਨੇਡੀ ਇਹ ਕਹਿ ਸਕਦੇ ਸੀ ਕਿ ਪ੍ਰੈਜ਼ੀਡੈਂਟ ਬਣਨ ਵੇਲੇ ਮੇਰੀ ਉਮਰ ਘੱਟ ਸੀ। ਜਾਨਸਨ ਤੇ ਆਈਜ਼ਨਹਾਵਰ ਹਾਰਟ ਅਟੈਕ ਦੇ ਬਹਾਨੇ ਪਿੱਛੇ ਲੁਕ ਸਕਦੇ ਸੀ, ਪਰ ਉਹ ਲੁਕੇ ਨਹੀਂ, ਉਹਨਾਂ ਨੇ ਕੋਈ ਬਹਾਨਾ ਇਹੋ ਜਿਹਾ ਬਣਾਇਆ ਨਹੀਂ। ਕਿਸੇ ਵੀ ਬਿਮਾਰੀ ਦੀ ਤਰ੍ਹਾਂ ਬਹਾਨੇਬਾਜ਼ੀ ਦਾ ਵੀ ਜੇ ਵੇਲੇ ਸਿਰ ਇਲਾਜ ਨਾ ਕੀਤਾ ਜਾਵੇ ਤਾਂ ਹਾਲਤ ਹੋਰ ਵਿਗੜ ਸਕਦੀ ਹੈ। ਵਿਚਾਰਾਂ ਦੀ ਇਸ ਬਿਮਾਰੀ ਦੇ ਸ਼ਿਕਾਰ ਬੰਦੇ ਇਸ ਤਰ੍ਹਾਂ ਸੋਚਦੇ ਨੇ ਕਿ ਮੇਰੀ ਹਾਲਤ ਉਨੀ ਚੰਗੀ ਨਹੀਂ ਹੈ ਕਿ ਜਿੰਨੀ ਚੰਗੀ ਹੋਣੀ ਚਾਹੀਦੀ ਸੀ। ਹੁਣ ਮੈਂ ਲੋਕਾਂ ਸਾਹਮਣੇ ਆਪਣੀ ਇੱਜ਼ਤ ਬਚਾਉਣ ਲਈ ਕਿਹੜਾ ਬਹਾਨਾ ਬਣਾ ਸਕਦਾ? ਬੁਰੀ ਸਿਹਤ, ਸਿੱਖਿਆ ਦੀ ਕਮੀ, ਜ਼ਿਆਦਾ ਜਾਂ ਘੱਟ ਉਮਰ, ਬਦਨਸੀਬੀ, ਨਿੱਜੀ ਪਰੇਸ਼ਾਨੀਆਂ, ਭੈੜੀ ਪਤਨੀ, ਮਾਂ ਪਿਓ ਵੱਲੋਂ ਗਲਤ ਪਾਲਣ ਪੋਸ਼ਣ, ਇਹੋ ਜਿਹੇ ਜਿੰਨੇ ਮਰਜ਼ੀ ਬਹਾਨੇ ਬਣਾ ਸਕਦਾ ਉਹ ਬੰਦਾ। ਅਸਫਲਤਾ ਦੀ ਬਿਮਾਰੀ ਨਾਲ ਦੁਖੀ ਵਿਅਕਤੀ ਜਦ ਕਿਸੇ ਚੰਗੇ ਬਹਾਨੇ ਨੂੰ ਚੁਣ ਲੈਂਦਾ ਤਾਂ ਫਿਰ ਉਹ ਇਹਨੂੰ ਘੁੱਟ ਕੇ ਫੜ ਲੈਂਦਾ। ਫਿਰ ਉਹ ਇਸ ਬਹਾਨੇ ਦੇ ਸਹਾਰੇ ਲੋਕਾਂ ਨੂੰ ਤੇ ਆਪਣੇ ਆਪ ਨੂੰ ਇਹ ਸਮਝਾਉਂਦਾ ਕਿ ਜ਼ਿੰਦਗੀ ਵਿੱਚ ਅੱਗੇ ਕਿਉਂ ਨਹੀਂ ਵੱਧ ਸਕਦਾ। ਹਰ ਵਾਰ ਜਦੋਂ ਇਹ ਬਿਮਾਰੀ ਉਸ ਆਦਮੀ ਦਾ ਬਹਾਨਾ ਬਣਦੀ ਹੈ ਤਾਂ ਉਹ ਬਹਾਨਾ ਉਹਦੇ ਅਵਚੇਤਨ ਦਿਮਾਗ ਵਿੱਚ ਹੋਰ ਡੂੰਘੇ ਉਤਰ ਜਾਂਦਾ, ਤੇ ਜਦੋਂ ਅਸੀਂ ਉਹਨੂੰ ਦੁਹਰਾਉਂਦੀ ਖਾਦ ਪਾਉਂਦੇ ਹਾਂ ਤਾਂ ਵਿਚਾਰ ਚਾਹੇ ਉਹ ਸਕਾਰਾਤਮਕ ਸਕਾਰਾਤਮਕ ਹੋਣ ਜਾਂ ਨਕਾਰਾਤਮਕ, ਜ਼ਿਆਦਾ ਫੁਰਤੀ ਨਾਲ ਫਲਣ ਫੁੱਲਣ ਲੱਗ ਜਾਂਦੇ ਆ। ਸ਼ੁਰੂਆਤੀ ਵਿੱਚ ਬਹਾਨੇਬਾਜ਼ੀ ਦਾ ਰੋਗੀ ਜਾਣਦਾ ਕਿ ਉਹਦਾ ਬਹਾਨਾ ਤਕਰੀਬਨ ਝੂਠ ਹੀ ਹੈ, ਪਰ ਉਹ ਜਿੰਨੀ ਜ਼ਿਆਦਾ ਵਾਰ ਆਪਣੇ ਬਹਾਨੇ ਨੂੰ ਦੁਹਰਾਉਂਦਾ, ਉੱਦਾਂ ਹੀ ਉਹਨੂੰ ਲੱਗਣ ਲੱਗਦਾ ਕਿ ਇਹ ਸੱਚ ਹੈ ਤੇ ਇਹਦੀ ਅਸਫਲਤਾ ਦਾ ਅਸਲ ਕਾਰਨ ਇਹੋ ਹੀ ਬਹਾਨਾ ਹੈ। ਸਫਲਤਾ ਦੀ ਰਾਹ ਵਿੱਚ ਆਪਣੇ ਚਿੰਤਨ ਨੂੰ ਠੀਕ ਦਿਸ਼ਾ ਵੱਲ ਲੈ ਜਾਣ ਲਈ ਸਭ ਤੋਂ ਪਹਿਲੇ ਤਾਂ ਸਾਨੂੰ ਇਹ ਕਦਮ ਚੁੱਕਣਾ ਪਏਗਾ ਕਿ ਤੁਸੀਂ ਬਹਾਨੇਬਾਜ਼ੀ ਤੋਂ ਬਚਾਓ ਲਈ ਵੈਕਸੀਨ ਲਗਵਾ ਲਓ।
ਇਹ ਇਹ ਲਈ ਜ਼ਰੂਰੀ ਹੈ ਕਿਉਂਕਿ ਬਹਾਨੇਬਾਜ਼ੀ ਇੱਕ ਇਹੋ ਜਿਹੀ ਬਿਮਾਰੀ ਹੈ ਜੋ ਇਨਸਾਨ ਨੂੰ ਜ਼ਿੰਦਗੀ ਭਰ ਸਫਲ ਨਹੀਂ ਹੋਣ ਦਿੰਦੀ। ਦੋਸਤੋ, ਬਹਾਨੇਬਾਜ਼ੀ ਦੀ ਬਿਮਾਰੀ ਕਈ ਪ੍ਰਕਾਰ ਦੀ ਹੁੰਦੀ ਹੈ, ਪਰ ਮੋਟੇ ਮੋਟੇ ਤੌਰ ਤੇ ਇਹ ਚਾਰ ਪ੍ਰਕਾਰ ਦੀ ਹੁੰਦੀ ਹੈ: ਸਿਹਤ ਦੀ ਬਹਾਨੇਬਾਜ਼ੀ, ਬੁੱਧੀ ਦੀ ਬਹਾਨੇਬਾਜ਼ੀ, ਉਮਰ ਦੀ ਬਹਾਨੇਬਾਜ਼ੀ ਤੇ ਕਿਸਮਤ ਦੀ ਬਹਾਨੇਬਾਜ਼ੀ। ਆਓ ਅਸੀਂ ਦੇਖਦੇ ਹਾਂ ਕਿ ਇਹਨਾਂ ਸਾਰਿਆਂ ਤੋਂ ਆਪਣੇ ਆਪ ਨੂੰ ਕਿਵੇਂ ਬਚਾ ਸਕਦੇ ਹਾਂ। ਬਹਾਨੇਬਾਜ਼ੀ ਦੇ ਚਾਰ ਸਭ ਤੋਂ ਵੱਧ ਪ੍ਰਚਲਿਤ ਰੂਪ ਜਿਹੜੇ, ਜਿਨ੍ਹਾਂ ਬਾਰੇ ਮੈਂ ਅੱਜ ਤੁਹਾਨੂੰ ਦੱਸੂਗਾ, ਗੌਰ ਨਾਲ ਸੁਣਨਾ। ਜੇ ਇੱਕ ਵਾਰ ਸਮਝ ਨਾ ਆਵੇ ਤਾਂ ਬਾਰ-ਬਾਰ ਮੇਰੀ ਇਹ ਵੀਡੀਓ ਸੁਣਨਾ, ਫਿਰ ਜਾ ਕੇ ਤੁਹਾਨੂੰ ਹੌਲੀ-ਹੌਲੀ ਇਹ ਗੱਲਾਂ ਜ਼ਰੂਰ ਸਮਝ ਆ ਜਾਣਗੀਆਂ ਤੇ ਇਹ ਤੋਂ ਤੁਸੀਂ ਫਾਇਦਾ ਉਠਾ ਸਕਦੇ ਹੋ। ਪਹਿਲਾ ਬਹਾਨਾ ਕੀ ਹੈ, ਇਹਦਾ ਇਲਾਜ ਕੀ ਤੁਹਾਨੂੰ ਦੱਸਣਾ ਮੈਂ। ਮੈਂ ਕੀ ਕਰਾਂ, ਮੇਰੀ ਸਿਹਤ ਹੀ ਠੀਕ ਨਹੀਂ ਰਹਿੰਦੀ। ਐਦਾਂ ਦੇ ਬਹਾਨੇ ਲੋਕੀ ਲਾਉਂਦੇ ਆ। ਇਹ ਸਿਹਤ ਦੀ ਬਹਾਨੇਬਾਜ਼ੀ ਹੈ। ਪਰ ਸਿਹਤ ਦੀ ਬਹਾਨੇਬਾਜ਼ੀ ਵੀ ਕਈ ਤਰ੍ਹਾਂ ਦਾ ਹੁੰਦਾ। ਕਈ ਲੋਕ ਬਿਨਾਂ ਕਿਸੇ ਬਿਮਾਰੀ ਦਾ ਜ਼ਿਕਰ ਕੀਤੇ ਇਸ ਤਰ੍ਹਾਂ ਹੀ ਕਹਿੰਦੇ ਰਹਿੰਦੇ ਨੇ ਕਿ ਮੇਰੀ ਸਿਹਤ ਠੀਕ ਨਹੀਂ ਲੱਗ ਰਹੀ, ਜਦੋਂ ਕਿ ਕਈ ਲੋਕ ਆਪਣੀ ਬਿਮਾਰੀ ਦਾ ਨਾਂ ਜ਼ੋਰ ਨਾਲ ਲੈ ਕੇ ਕਹਿੰਦੇ ਆ ਤੇ ਫਿਰ ਵਿਸਤਾਰ ਨਾਲ ਤੁਹਾਨੂੰ ਦੱਸਣਗੇ ਕਿ ਉਹਨਾਂ ਨੂੰ ਕੀ ਗੜਬੜ ਹੈ। ਬੁਰੀ ਸਿਹਤ ਨੂੰ ਲੈ ਕੇ ਹਜ਼ਾਰ ਬਹਾਨੇ ਬਣਾਏ ਜਾ ਸਕਦੇ ਆ ਦੋਸਤੋ, ਹਜ਼ਾਰ ਬਹਾਨੇ, ਤੇ ਉਹਨਾਂ ਨਾਲ ਇਹ ਵੀ ਸਿੱਧ ਕੀਤਾ ਜਾ ਸਕਦਾ ਕਿ ਆਪਣੀ ਬਿਮਾਰੀ ਦਾ ਕਾਰਨ ਹੀ ਉਹ ਬੰਦਾ ਉਹ ਕੰਮ ਨਹੀਂ ਕਰ ਪਾ ਰਿਹਾ ਜਿਹਨੂੰ ਉਹ ਕਰਨਾ ਚਾਹੁੰਦਾ। ਆਪਣੀ ਬਿਮਾਰੀ ਦੇ ਕਾਰਨ ਹੀ ਉਹ ਵੱਡੀਆਂ ਜ਼ਿੰਮੇਵਾਰੀਆਂ ਦਾ ਬੋਝ ਨਹੀਂ ਚੁੱਕ ਰਿਹਾ। ਇਸੇ ਕਾਰਨ ਉਹ ਜ਼ਿਆਦਾ ਪੈਸੇ ਨਹੀਂ ਕਮਾ ਸਕਦਾ। ਇਸੇ ਕਾਰਨ ਉਹ ਸਫਲ ਵੀ ਨਹੀਂ ਹੋ ਰਿਹਾ। ਲੱਖਾਂ ਕਰੋੜਾਂ ਲੋਕ ਸਿਹਤ ਦੀ ਬਹਾਨੇਬਾਜ਼ੀ ਤੋਂ ਦੁਖੀ ਰਹਿੰਦੇ ਆ, ਪਰ ਕੀ ਜ਼ਿਆਦਾਤਰ ਮਾਮਲਿਆਂ ਵਿੱਚ ਇਹ ਸਿਰਫ ਬਹਾਨਾ ਨਹੀਂ ਹੁੰਦਾ? ਜਰਾ ਇੱਕ ਪਲ ਲਈ ਸੋਚੋ ਕਿ ਬੇਹੱਦ ਸਫਲ ਬੰਦੇ ਵੀ ਆਪਣੀ ਸਿਹਤ ਦਾ ਰੋਣਾ ਰੋ ਸਕਦੇ ਆ, ਪਰ ਉਹਨਾਂ ਨੇ ਇਸ ਤਰ੍ਹਾਂ ਨਹੀਂ ਕੀਤਾ, ਕਦੇ ਵੀ ਨਹੀਂ ਕੀਤਾ। ਤੁਸੀਂ ਵੀ ਇਹੋ ਜਿਹੇ ਸਫਲ ਲੋਕਾਂ ਨੂੰ ਜਾਣਦੇ ਹੋਵੋਗੇ। ਉਹਨਾਂ ਦੇ ਬਾਰੇ ਸੋਚੋ ਕਿ ਆਪਣੀ ਖਰਾਬ ਸਿਹਤ ਦਾ ਬਹਾਨਾ ਕਿਉਂ ਨਹੀਂ ਬਣਾਉਂਦੇ। ਤੁਸੀਂ ਜ਼ਰੂਰ ਇਸ ਨਤੀਜੇ ਤੇ ਪਹੁੰਚ ਜਾਓਗੇ ਕਿ ਸਫਲ ਲੋਕ ਕੇਵਲ ਇਹ ਲਈ ਬਹਾਨਾ ਨਹੀਂ ਬਣਾਉਂਦੇ ਕਿਉਂਕਿ ਜਿਹੜਾ ਬਹਾਨਾ ਬਣਾਉਂਦਾ ਉਹ ਕਦੇ ਵੀ ਸਫਲ ਨਹੀਂ ਹੋ ਪਾਉਂਦਾ। ਮੇਰਾ ਇੱਕ ਦੋਸਤ ਡਾਕਟਰ ਹੈ ਜੋ ਕਹਿੰਦੇ ਆ ਵੀ ਦੁਨੀਆ ਵਿੱਚ ਕੋਈ ਵੀ ਤਰ੍ਹਾਂ ਬੰਦਾ ਪੂਰੀ ਤਰ੍ਹਾਂ ਨਾਲ ਤੰਦਰੁਸਤ ਨਹੀਂ ਹੁੰਦਾ। ਹਰ ਇੱਕ ਦੇ ਨਾਲ ਕੋਈ ਨਾ ਕੋਈ ਸਿਹਤ ਸੰਬੰਧੀ ਸਮੱਸਿਆ ਹੁੰਦੀ ਹੈ। ਕਈ ਲੋਕ ਕੁਝ ਹੱਦ ਤੱਕ ਤਾਂ ਕਾਫੀ ਹੱਦ ਤੱਕ ਸਿਹਤ ਦੀ ਬਹਾਨੇਬਾਜ਼ੀ ਦੇ ਸਾਹਮਣੇ ਗੋਡੇ ਟੇਕ ਦਿੰਦੇ ਆ, ਜਦੋਂ ਕਿ ਸਫਲ ਹੋਣ ਵਾਲੇ ਲੋਕ ਇਸ ਤਰ੍ਹਾਂ ਨਹੀਂ ਕਰਦੇ।
ਮੇਰੇ ਨਾਲ ਇੱਕ ਹੀ ਦਿਨ ਵਿੱਚ ਦੋ ਘਟਨਾਵਾਂ ਹੋਈਆਂ ਜਿਨ੍ਹਾਂ ਤੋਂ ਮੈਂ ਇਹ ਮੈਨੂੰ ਇਹ ਸਿੱਖਣ ਨੂੰ ਮਿਲਿਆ ਕਿ ਤੁਹਾਡਾ ਸਿਹਤ ਦੇ ਬਾਰੇ ਠੀਕ ਤੇ ਗਲਤ ਨਜ਼ਰੀਆ ਕੀ ਹੁੰਦਾ ਹੈ। ਕੁਈਨਲੈਂਡ ਵਿੱਚ ਇੱਕ ਬੰਦੇ ਨੇ ਭਾਸ਼ਣ ਦਿੱਤਾ ਕਿ ਤੀਹ ਸਾਲ ਦਾ ਇੱਕ ਆਦਮੀ ਉਹਨੂੰ ਇਕੱਲਿਆਂ ਮਿਲਿਆ ਤੇ ਉਹਨੇ ਕਿਹਾ ਕਿ ਉਹਨੂੰ ਭਾਸ਼ਣ ਤਾਂ ਬਹੁਤ ਵਧੀਆ ਲੱਗਿਆ, ਪਰ ਉਹਨੇ ਇਹ ਵੀ ਕਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਵਿਚਾਰਾਂ ਨਾਲ ਮੈਨੂੰ ਕੁਝ ਫਾਇਦਾ ਹੋ ਸਕਦਾ ਹੋਵੇ। ਉਹਨੇ ਸਮ- ਦੱਸਿਆ ਕਿ ਮੈਨੂੰ ਦਿਲ ਦਾ ਰੋਗ ਹੈ ਤੇ ਮੈਂ ਆਪਣੇ ਆਪ ਦਾ ਧਿਆਨ ਰੱਖਣਾ ਪੈਂਦਾ। ਇਹਦੇ ਬਾਅਦ ਉਹਨੇ ਇਹ ਵੀ ਦੱਸਿਆ ਕਿ ਉਹ ਚਾਰ ਡਾਕਟਰਾਂ ਕੋਲ ਜਾ ਚੁੱਕਿਆ, ਪਰ ਡਾਕਟਰ ਉਹਦੇ ਦਿਲ ਦੀ ਕੋਈ ਵੀ ਬਿਮਾਰੀ ਨਹੀਂ ਲੱਭ ਸਕੀ। ਉਹਨੇ ਮੈਨੂੰ ਪੁੱਛਿਆ ਕਿ ਇੱਦਾਂ ਦੇ ਹਾਲਾਤ ਵਿੱਚ ਮੈਨੂੰ ਕੀ ਕਰਨਾ ਚਾਹੀਦਾ। ਮੈਂ ਜਵਾਬ ਦਿੱਤਾ ਕਿ ਮੈਂ ਦਿਲ ਦੇ ਰੋਗ ਬਾਰੇ ਤਾਂ ਨਹੀਂ ਜਾਣਦਾ, ਪਰ ਇੱਕ ਆਮ ਆਦਮੀ ਦੇ ਰੂਪ ਵਿੱਚ ਤੈਨੂੰ ਇਹ ਦੱਸ ਸਕਦਾ ਕਿ ਇਹਨਾਂ ਹਾਲਤਾਂ ਵਿੱਚ ਮੈਂ ਕੀ ਕਰਦਾ। ਮੈਂ ਤੁਹਾਨੂੰ ਇਹ ਦੱਸ ਸਕਦਾ ਕਿ ਪਹਿਲੀ ਗੱਲ ਤਾਂ ਇਹ ਕਿ ਮੈਂ ਸਭ ਤੋਂ ਵਧੀਆ ਦਿਲ ਦੇ ਰੋਗ ਦੇ ਮਾਹਿਰ ਡਾਕਟਰ ਕੋਲ ਜਾਂਦਾ ਤੇ ਉਹਦੀ ਸਲਾਹ ਨੂੰ ਆਪਣੀ ਅਖੀਰਲੀ ਸਲਾਹ ਮੰਨ ਲੈਂਦਾ। ਤੁਸੀਂ ਪਹਿਲਾਂ ਹੀ ਚਾਰ ਡਾਕਟਰਾਂ ਤੋਂ ਚੈੱਕਅਪ ਕਰਵਾ ਲਿਆ ਤੇ ਉਹਨਾਂ ਨੇ ਤੁਹਾਡੇ ਦਿਲ ਵਿੱਚ ਕੋਈ ਖਰਾਬੀ ਨਜ਼ਰ ਨਹੀਂ ਆਈ, ਤਾਂ ਹੁਣ ਪੰਜਵੇਂ ਡਾਕਟਰ ਦਾ ਨਿਰਣਾ ਤੁਹਾਨੂੰ ਮੰਨ ਲੈਣਾ ਚਾਹੀਦਾ। ਹੋ ਸਕਦਾ ਕਿ ਤੁਹਾਡੇ ਦਿਲ ਵਿੱਚ ਕੋਈ ਰੋਗ ਨਾ ਹੋਵੇ, ਇਹ ਸਿਰਫ ਤੁਹਾਡੇ ਮਨ ਦਾ ਵਹਿਮ ਹੀ ਹੋਵੇ, ਪਰ ਜੇ ਤੁਸੀਂ ਇਹਦੀ ਚਿੰਤਾ ਕਰੀ ਜਾਓਗੇ ਤਾਂ ਇੱਕ ਨਾ ਇੱਕ ਦਿਨ ਜ਼ਰੂਰ ਤੁਸੀਂ ਸੱਚਮੁੱਚ ਦਿਲ ਦੇ ਰੋਗੀ ਬਣ ਜਾਓਗੇ। ਤੁਸੀਂ ਬਿਮਾਰੀ ਦੇ ਬਾਰੇ ਹੀ ਸੋਚਦੇ ਰਹੋਗੇ ਤਾਂ ਉਹਨੂੰ ਲੱਭਦੇ ਰਹੋਗੇ, ਉਹਦੀ ਚਿੰਤਾ ਕਰਦੇ ਰਹੋਗੇ, ਤਾਂ ਅਖੀਰ ਤੁਸੀਂ ਇਹਦੇ ਕਾਰਨ ਹੀ ਬਿਮਾਰ ਪੈ ਜਾਓਗੇ। ਮੈਂ ਤੁਹਾਨੂੰ ਦੂਜੀ ਸਲਾਹ ਦਿੰਦਾ ਕਿ ਤੁਸੀਂ ਡਾਕਟਰ ਦੀ ਇੱਕ ਮਹਾਨ ਕਿਤਾਬ ਹੈ How to Live three hundred sixty-five Days a Year, ਇਹ ਕਿਤਾਬ ਨੂੰ ਪੜ੍ਹੋ। ਡਾਕਟਰ ਸਿੰਡਲਰ ਇਹ ਪੁਸਤਕ ਵਿੱਚ ਦੱਸਦੇ ਨੇ ਕਿ ਹਸਪਤਾਲ ਵਿੱਚ ਜੋ ਵੀ ਮਰੀਜ਼ ਭਰਤੀ ਹੁੰਦੇ ਆ, ਉਹਨਾਂ ਵਿੱਚੋਂ ਤਿੰਨ ਚੌਥਾਈ ਲੋਕਾਂ ਨੂੰ ਦਰਅਸਲ ਕੋਈ ਸਰੀਰਕ ਬਿਮਾਰੀ ਹੁੰਦੀ ਹੀ ਨਹੀਂ। ਤੁਸੀਂ ਸੋਚੋ, ਉਹਨਾਂ ਦੀ ਬਿਮਾਰੀ ਦਾ ਅਸਲੀ ਕਾਰਨ ਮਾਨਸਿਕ ਜਾਂ ਭਾਵਨਾਤਮਕ ਹੁੰਦਾ। ਸਾਡੇ ਦੇਸ਼ ਦੇ ਤਿੰਨ ਚੌਥਾਈ ਲੋਕ ਸਿਰਫ ਇਸ ਲਈ ਹਸਪਤਾਲਾਂ ਦੇ ਬਿਸਤਰਿਆਂ 'ਤੇ ਪਏ ਆ ਕਿਉਂਕਿ ਉਹ ਆਪਣੀਆਂ ਭਾਵਨਾਵਾਂ ਨੂੰ ਕਾਬੂ ਵਿੱਚ ਨਹੀਂ ਰੱਖ ਪਾਉਂਦੇ। ਡਾਕਟਰ ਸਿੰਡਲਰ ਦੀ ਕਿਤਾਬ ਵਿੱਚ ਲਿਖਿਆ ਕਿ ਇਹ ਤੋਂ ਇਲਾਵਾ ਭਾਵਨਾਵਾਂ ਨੂੰ ਮੈਨੇਜ ਕਰਨਾ ਸਿੱਖੋ। ਤੀਜੀ ਗੱਲ ਇਹ ਹੈ ਕਿ ਜਦੋਂ ਤੱਕ ਜਿੰਦਾ ਦਿਲ ਬਣੇ ਰਹਿਣ ਦਾ ਨਿਸ਼ਚਾ ਕਰੋਗੇ, ਉਦੋਂ ਤੱਕ ਮੈਂ ਮਰ ਨਾ ਜਾਵਾਂ। ਫਿਰ ਮੈਂ ਇੱਕ ਪਰੇਸ਼ਾਨ ਆਦਮੀ ਨੂੰ ਉਹਦੀ ਸਲਾਹ ਦਿੱਤੀ, ਜੋ ਉਹ ਜਿਹੜਾ ਆਦਮੀ ਸੀ ਉਹਦਾ ਪੇਸ਼ਾ ਵਕਾਲਤ ਸੀ ਤੇ ਉਹ ਵਕੀਲ ਸੀ ਪੇਸ਼ੇ ਵਾਈਜ਼।
ਵਕੀਲ ਦੋਸਤ ਨੇ ਨੂੰ ਟੀਬੀ ਸੀ, ਪਰ ਇਹਦੇ ਬਾਵਜੂਦ ਵੀ ਉਹ ਵਕਾਲਤ ਕਰਦਾ ਰਿਹਾ, ਆਪਣੇ ਪਰਿਵਾਰ ਦਾ ਮੁਖੀਆ ਬਣਿਆ ਰਿਹਾ ਤੇ ਜੀਵਨ ਦਾ ਪੂਰਾ ਆਨੰਦ ਲੈਂਦਾ ਰਿਹਾ। ਹੁਣ ਮੇਰੇ ਵਕੀਲ ਦੋਸਤ ਦੀ ਉਮਰ ਤਕਰੀਬਨ ਅਠੱਤਰ ਸਾਲ ਹੈ। ਉਹਨੇ ਆਪਣੀ ਫਿਲਾਸਫੀ ਦੱਸੀ ਕਿ ਮੈਂ ਜਦੋਂ ਤੱਕ ਜਿੰਦਾ ਦਿਲ ਰਹਾਂਗਾ, ਜਦੋਂ ਤੱਕ ਕਿ ਮੈਂ ਮਰ ਨਾ ਜਾਵਾਂ, ਮੈਂ ਜ਼ਿੰਦਗੀ ਤੇ ਮੌਤ ਨੂੰ ਲੈ ਕੇ ਫਾਲਤੂ ਦੀ ਫਿਕਰ ਨਹੀਂ ਕਰੂੰਗਾ। ਜਦੋਂ ਤੱਕ ਮੈਂ ਧਰਤੀ ਤੇ ਹਾਂ, ਉਦੋਂ ਤੱਕ ਮੈਂ ਜਿੰਦਾ ਤੇ ਅਧੂਰੀ ਜ਼ਿੰਦਗੀ ਕਿਉਂ ਜੀਵਾਂ? ਮੌਤ ਬਾਰੇ ਚਿੰਤਾ ਕਰਨ ਵਿੱਚ ਆਦਮੀ ਜਿੰਨਾ ਸਮਾਂ ਬਰਬਾਦ ਕਰ ਦਿੰਦਾ ਹੈ ਨਾ, ਮੌਤ ਬਾਰੇ ਓਨੇ ਸਮੇਂ ਵਿੱਚ ਅਸਲ ਵਿੱਚ ਉਹ ਮੁਰਦਾ ਹੀ ਹੁੰਦਾ ਹੈ। ਮੈਨੂੰ ਇਹ ਨੁਕਤੇ ਤੇ ਚਰਚਾ ਖਤਮ ਕਰਨੀ ਪਈ ਕਿਉਂਕਿ ਮੈਂ ਡੈਟਰਾਈਟ ਜਾਣ ਵਾਲੀ ਉਸ ਵੇਲੇ ਫਲਾਈਟ ਫੜਨੀ ਸੀ। ਉਹ ਮੇਰੇ ਵੱਲ ਦੇਖ ਕੇ ਮੁਸਕਰਾਇਆ ਤੇ ਉਹਨੇ ਕਿਹਾ, ਡਰੋ ਨਹੀਂ, ਮੇਰੇ ਕੋਲ ਕੋਈ ਬੰਬ ਨਹੀਂ ਹੈ, ਇਹ ਤੇ ਮੇਰਾ ਦਿਲ ਧੜਕ ਰਿਹਾ। ਮੈਨੂੰ ਇਹ ਸੁਣ ਕੇ ਹੈਰਾਨੀ ਹੋਈ ਕਿ ਇਸੇ ਕਰਕੇ ਉਹਨੇ ਮੈਨੂੰ ਆਪਣੀ ਸਾਰੀ ਕਹਾਣੀ ਸੁਣਾਈ। ਸੋ ਦੋਸਤੋ, ਤੁਸੀਂ ਆਪਣੇ ਆਪ ਨੂੰ ਜਿਹੋ ਜਿਹਾ ਵੀ ਬਣਾਉਣਾ ਚਾਹੁੰਦੇ ਹੋ, ਉਹੋ ਜਿਹਾ ਮਹਿਸੂਸ ਕਰੋ ਔਰ ਆਪਣੇ ਆਪ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੋ ਤੇ ਬਹਾਨੇਬਾਜ਼ੀਆਂ ਤੋਂ ਬਚੋ। ਬਹਾਨੇਬਾਜ਼ ਲੋਕ ਜ਼ਿੰਦਗੀ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ ਤੇ ਕਾਮਯਾਬ ਲੋਕ ਕਦੇ ਵੀ ਬਹਾਨੇਬਾਜ਼ੀਆਂ ਨਹੀਂ ਕਰਦੇ, ਬਲਕਿ ਹਰ ਕੰਮ ਨੂੰ ਕਰਨ ਲਈ ਤਿਆਰ ਬਰ ਤਿਆਰ ਰਹਿੰਦੇ ਨੇ। ਸੋ ਦੋਸਤੋ, ਮੇਰੀਆਂ ਇਹੋ ਜਿਹੀਆਂ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸ਼ੇਅਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਮੈਂ ਤੁਹਾਡਾ ਦੋਸਤ ਕਮਲਜੀਤ ਸ਼ਰਮਾ। ਧੰਨਵਾਦ ਦੋਸਤੋ।